ਸ਼ਰਨ, ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਔਰਤਾਂ ਦੇ ਨਾਲ ਦੁਰਵਿਵਹਾਰ ਹੁੰਦਾ ਹੈ ਜਾਂ ਫਿਰ ਆਪਾਂ ਦੇਖਦੇ ਹਾਂ ਕਿ ਸਹੁਰੇ ਪਰਿਵਾਰ ਕੁੜੀ ਜਾਂਦੀ ਹੈ ਨਾ, ਤਾਂ ਉਹਦੇ ਨਾਲ ਦੁਰਵਿਵਹਾਰ ਕੀਤਾ ਗਿਆ ਜਾਂ ਉਸਦੀ ਮੌਤ ਹੋ ਗਈ ਜਾਂ ਕੁਛ ਵੀ ਹੁੰਦਾ ਹੈ ਕਿ ਦਾਜ ਦਹੇਜ ਨੂੰ ਲੈ ਕੇ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਉੱਥੇ ਹਥਿਆਰ ਰੱਖਣਾ ਜ਼ਰੂਰੀ ਹੈ?
ਹੂੰ ਹੂੰ
ਕਿਉਂਕਿ ਹੁਣ ਔਰਤਾਂ ਜਿਹੜੀਆਂ ਰਿਪੋਰਟ ਦੇ ਅਨੁਸਾਰ ਦੱਸਿਆ ਜਾ ਰਿਹਾ ਕਿ Punjab ਦੇ ਵਿੱਚ ਦੂਜੇ ਨੰਬਰ ਤੇ Punjab ਹੈ ਕਿ ਉੱਤਰ ਪ੍ਰਦੇਸ਼ ਤੋਂ ਬਾਅਦ, ਹਨਾ, ਕਿ ਔਰਤਾਂ ਹਥਿਆਰ ਦੀ ਵਰਤੋਂ ਕਰ ਰਹੀਆਂ ਨੇ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਜਿਵੇਂ ਘਰੇਲੂ ਮਸਲੇ ਆ ਜਾਂ ਕੁਛ ਵੀ ਆ, ਤੇ ਵੀ ਇੱਥੇ ਹਥਿਆਰਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਜਾਂ ਫਿਰ ਔਰਤ ਲਈ ਇੱਕ ਜ਼ਰੂਰੀ ਹੈ ਇਹ?
ਹੂੰ ਦੇਖੋ, ਹਥਿਆਰ ਜਾਂ ਫਿਰ ਕੋਈ ਵੀ ਇਹੋ ਜਿਹੀ ਚੀਜ਼ ਜੋ ਕਿਸੇ ਦੀ ਜਾਨ ਲੈਣ ਦੇ ਲਈ ਬਣੀ ਹੈ।
ਹੂੰ
ਕਹਿੰਦੇ ਨੇ ਨਾ, ਜੇ ਹੁਣ ਮਿਆਨ ਦੇ ਵਿੱਚੋਂ ਤਲਵਾਰ ਨਿਕਲੀ ਹੈ ਤਾਂ ਇਹ ਖੂਨ ਪੀ ਕੇ ਹੀ ਵਾਪਸ ਆਊਗੀ। ਜੇ ਤੁਸੀਂ ਤਲਵਾਰ ਕੱਢੀ ਹੈ ਤਾਂ ਕੋਈ ਨਾ ਕੋਈ ਮਰੇਗਾ।
ਹੂੰ
ਜੇ ਤੁਸੀਂ ਆਪਣੇ ਘਰ ਦੇ ਵਿੱਚ ਬੰਦੂਕ ਜਾਂ ਫਿਰ ਕੋਈ ਇਹੋ ਜਿਹੀ ਚੀਜ਼ ਰੱਖੀ ਹੋਈ ਹੈ ਤਾਂ ਯਕੀਨਨ ਗੁੱਸੇ ਦੇ ਵਿੱਚ ਉਹ ਕਦੇ ਨਾ ਕਦੇ ਚੱਲ ਜਾਂਦੀ ਹੁੰਦੀ ਹੈ।
ਹੂੰ ਜੀ।
ਮੇਰੀ ਸਲਾਹ ਤੇ ਮੇਰਾ ਮੰਨਣਾ ਤਾਂ ਇਹੀ ਹੈ ਕਿ ਗੁੱਸੇ ਤੇ ਕੰਟਰੋਲ ਕਰਨਾ ਤਾਂ ਦੇਖੋ ਹਰੇਕ ਨੂੰ ਨਹੀਂ ਆਉਂਦਾ।
ਹੂੰ
ਹੁਣ ਵੀ ਜਿਨ੍ਹਾਂ ਦੇ ਕੋਲ ਹਥਿਆਰ ਨਹੀਂ ਹੈਗੇ, ਉਹ ਆਪਣੇ ਪੱਧਰ ਤੱਕ ਜਦੋਂ ਗੁੱਸੇ ਦੀ ਲਿਮਿਟ ਕ੍ਰੋਸ ਕਰ ਜਾਂਦੇ ਨੇ, ਘਰ ਦੇ ਵਿੱਚ ਪਿਆ ਛੋਟਾ ਮੋਟਾ ਸਮਾਨ ਤੋੜ ਦਿੰਦੇ ਨੇ, ਕੁੱਟਮਾਰ ਕੀਤੀ ਜਾਂਦੀ ਹੈ ਔਰਤਾਂ ਦੀ ਜਾਂ ਫਿਰ ਔਰਤਾਂ ਦੇ ਵੱਲੋਂ ਕਿਸੇ ਹੋਰ ਦੀ, ਜਿਵੇਂ ਇੱਕ ਬਜ਼ੁਰਗ ਪਿਓ ਦੀ ਵੀਡੀਓ ਆਈ, ਤਾਂ ਇਹ ਘਰਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਕੋਈ ਕਿਸੇ ਵੀ ਹਾਲਾਤਾਂ ਦੇ ਵਿੱਚ ਆਪਣੇ ਪਰਿਵਾਰਿਕ ਮਸਲੇ ਨੇ, ਗੁੱਸਾ ਸਿਰਫ ਪ੍ਰਦੀਪ ਦੋ ਮਿੰਟ ਦਾ ਹੁੰਦਾ, ਪਰ ਇਹ ਜਦੋਂ ਜ਼ਿੰਦਗੀ ਕਿਸੇ ਦੀ ਖਰਾਬ ਕਰਦਾ ਕਿ ਆਪਾਂ ਗੋਲੀ ਹੀ ਚਲਾ ਦਿੱਤੀ, ਤਾਂ ਉਹ ਸਾਰੀ ਉਮਰ ਹੰਢਾਉਣਾ ਪੈਂਦਾ।
ਹੂੰ ਹੂੰ ਹੂੰ
ਇੱਕ ਪਿਓ ਦੇ ਵੱਲੋਂ ਜੇਕਰ ਪੁੱਤ ਨੂੰ ਹੀ ਮਾਰਿਆ ਜਾਏਗਾ, ਜਾਂ ਜੇਕਰ ਤੁਸੀਂ ਗੱਲ ਕੀਤੀ ਆ ਨੂੰਹਾਂ ਦੀ, ਜੇਕਰ ਕੋਈ ਨੂੰਹ ਸੋਚ ਕੇ ਵੀ ਡਰ ਲੱਗਦਾ ਹੈ ਵੀ ਉਸ ਦਾ ਘਰ ਕਿਵੇਂ ਬਰਬਾਦ ਹੋਊਗਾ।
ਹੂੰ
ਇੱਕ ਗੋਲੀ ਚੱਲਣ ਦੇ ਨਾਲ ਪਤਾ ਨਹੀਂ ਉਹ ਕਿਹਦੇ ਲੱਗ ਜਾਣੀ ਹੈ, ਕਿਉਂਕਿ ਸਿਖਲਾਈ ਤਾਂ ਨਹੀਂ ਹੁੰਦੀ, ਕਿਸੇ ਬੱਚੇ ਦੇ, ਕਿਸੇ ਬਜ਼ੁਰਗ ਦੇ ਜਾਂ ਖੁਦ ਦੇ ਵੀ ਲੱਗ ਸਕਦੀ ਹੈ। ਲੋਕ ਆਤਮ ਹੱਤਿਆਵਾਂ ਕਰਦੇ ਨੇ, ਆਪਣੀ ਜਾਨ ਲੈਂਦੇ ਨੇ, ਉਹ ਇਸੇ ਗੱਲ ਦੇ ਕਰਕੇ ਲੈਂਦੇ ਨੇ ਨਾ ਕਿ ਸਾਡੇ ਕੋਲ ਇਹ ਹਥਿਆਰ ਪਿਆ, ਗੁੱਸੇ ਦੇ ਵਿੱਚ ਆ ਕੇ ਉਹ ਚੱਲ ਜਾਂਦਾ।
ਹੂੰ ਹੂੰ ਹੂੰ
ਬਿਹਤਰ ਹੈ ਕਿ ਇਸ ਨੂੰ ਘਰ ਦੇ ਵਿੱਚ ਨਾ ਹੀ ਰੱਖਿਆ ਜਾਵੇ। ਪੰਜ ਮਿੰਟ ਦਾ ਗੁੱਸਾ ਤੁਸੀਂ ਕਿਸੇ ਨਾਲ ਗੱਲਬਾਤ ਕਰਕੇ ਉਤਾਰ ਲਵੋ।
ਹੂੰ
ਹੁਣ ਤਾਂ ਤੁਸੀਂ ਇਹ ਕਰਦੇ ਹੋਵੋਗੇ ਕਿ ਚਲੋ ਰੌਲਾ ਪਾਇਆ, ਲੜਾਈ ਹੋਈ, ਚੀਕ ਕੇ ਤੁਸੀਂ ਸੋ ਗਏ, ਸਵੇਰੇ ਸਭ ਕੁਝ ਠੀਕ ਹੋ ਗਿਆ।
ਹੂੰ
ਪਰ ਜੇ ਉਸੇ ਗੁੱਸੇ ਦਰਮਿਆਨ ਤੁਹਾਡੇ ਹੱਥ ਵਿੱਚ ਕੁਝ ਵੀ ਫੜਾ ਦਿੱਤਾ ਜਾਵੇ, ਇੱਕ ਪੱਥਰ ਹੀ ਕਿਉਂ ਨਾ ਹੋਵੇ, ਤੁਸੀਂ ਕਿਸੇ ਦੀ ਜਾਨ ਲੈ ਲਓਗੇ, ਪੂਰਾ ਪਰਿਵਾਰ ਖਤਮ, ਤੁਹਾਡੀ ਸਾਰੀ ਜ਼ਿੰਦਗੀ ਬਰਬਾਦ।
ਹੂੰ ਬਿਲਕੁਲ। ਹੂੰ
ਤਾਂ ਮੇਰਾ ਮੰਨਣਾ ਇਹੀ ਹੈ ਕਿ ਘਰ ਦੇ ਵਿੱਚ ਹੋਣਾ ਨਹੀਂ ਚਾਹੀਦਾ।
ਬਿਲਕੁਲ, ਕਿਉਂਕਿ ਹਥਿਆਰ ਹੋਵੇ ਜਾਂ ਕੋਈ ਵੀ ਚੀਜ਼ ਹੋਵੇ, ਗੁੱਸੇ ਦੇ ਵਿੱਚ ਓਬਵੀਅਸਲੀ ਬੰਦਾ ਮਾਰ ਸਕਦਾ ਹੈ ਨਾ।
ਹੂੰ
ਤੇ ਆਪਾਂ ਇਹ ਅਕਸਰ ਸੁਣਦੇ ਹਾਂ ਕਿ ਮ- ਅ, ਘਰੇਲੂ ਕਲੇਸ਼ ਤੇ ਚੱਲਦੇ ਆ ਅਗਲੇ ਨੇ ਗੋਲੀ ਚਲਾ ਦਿੱਤੀ ਆ।
ਹੂੰ ਆਪਣੇ ਹੀ ਪਰਿਵਾਰਿਕ ਮੈਂਬਰਾਂ ਨੂੰ ਮਾਰ ਰਹੇ ਨੇ
ਹੂੰ ਅ, ਸ਼ਰਨ, ਹਥਿਆਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਹਥਿਆਰ ਜੇਕਰ ਆਪਾਂ ਰੱਖੀਏ ਹਨਾ, ਤਾਂ ਉਹਨੂੰ ਅ, ਇਸ ਤਰੀਕੇ ਨਾਲ ਰੱਖੀਏ ਕਿ ਸਾਨੂੰ ਉਸਦੇ ਨਿਯਮਾਂ ਦਾ ਪਤਾ ਹੋਵੇ ਕਿਸ ਤਰੀਕੇ ਨਾਲ ਸਾਨੂੰ ਯੂਜ਼ ਕਰਨੀ ਆ।
ਜੀ,
ਸੋ ਇੱਥੇ ਜੇ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ Punjab ਦੇ ਵਿੱਚ ਰਿਪੋਰਟ ਦੇ ਅਨੁਸਾਰ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਤੇ ਗੁਰਦਾਸਪੁਰ ਵਾਲੀ ਸਾਈਡ ਜਿਹੜੀਆਂ ਜ਼ਿਆਦਾ ਹਥਿਆਰ ਦੀ ਵਰਤੋਂ ਕੀਤੀ ਜਾ ਰਹੀ ਹੈ ਨਾ।
ਔਰਤਾਂ ਦੇ ਵੱਲੋਂ।
ਹੂੰ ਤੇ ਹੋਰ ਵੀ ਬਹੁਤ ਸਾਰੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਕੁਛ ਮਾਤਰਾ ਜਾਂ ਫਿਰ ਵੱਧ ਮਾਤਰਾ ਦੇ ਵਿੱਚ ਹਥਿਆਰਾਂ ਦੀ ਵਰਤੋਂ ਹੋ ਰਹੀ ਹੈ।
ਹੂੰ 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 ਇਹਦੇ ਵਿੱਚ ਤੁਹਾਡਾ ਜ਼ਿਲ੍ਹਾ ਜਿਹੜਾ ਉਹ ਚੌਥੇ ਨੰਬਰ ਤੇ ਆਉਂਦਾ ਹੈ ਨਾ, ਪਟਿਆਲਾ।
ਸੋ ਤੁਹਾਡਾ ਹੂੰ ਕਿਉਂਕਿ ਤੁਸੀਂ ਪਟਿਆਲੇ ਏਰੀਏ ਦੇ ਹੋ ਨਾ,
ਜੀ।
ਤਾਂ ਮੈਨੂੰ ਲੱਗਦਾ ਕਿ ਸ਼ਰਨ, ਆਪਾਂ ਨੂੰ ਵੀ ਹਥਿਆਰ ਰੱਖ ਲੈਣਾ ਚਾਹੀਦਾ। ਤੇ ਸੋ ਸ਼ਰਨ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਕਿ ਹਥਿਆਰਾਂ ਦੇ ਮਾਮਲੇ 'ਚ ਤੁਸੀਂ ਹਥਿਆਰ ਨੂੰ ਕਿਸ ਤਰੀਕੇ ਦੇ ਨਾਲ ਯੂਜ਼ ਕਰਨਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਕੀ ਸੋਚਦੇ ਹੋ ਕਿ ਤੁਹਾਡੇ ਕੋਲ ਹਥਿਆਰ ਹੋਵੇ ਤਾਂ ਕੀ ਨਿਯਮ ਹੋਣੇ ਚਾਹੀਦੇ, ਜਾਂ ਫਿਰ ਕਿਵੇਂ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਦੇ ਇੱਕ ਹਥਿਆਰਾਂ ਦੇ ਮਾਮਲੇ ਨੂੰ ਲੈ ਕੇ। ਇਸ ਤੇ ਆਪਣੇ ਵਿਚਾਰ ਜਿਹੜੇ ਤੁਸੀਂ ਜ਼ਰੂਰ ਸਾਂਝੇ ਕਰ ਸਕਦੇ ਹੋ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।
ਧੰਨਵਾਦ।